ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਚਿੱਤਰ ਸਾਖੀਆਂ ਤਹਿਤ ਅੱਜ ਅਸੀਂ ਸਰਵਣ ਕਰਾਂਗੇ ਸੁੱਚ ਤੇ ਭਿੱਟ ਅਤੇ ਗੋਰਖ ਮੱਤੇ ਤੋਂ ਨਾਨਕ ਮੱਤਾ। ਸੁੱਚ ਤੇ ਭਿੱਟ। ਹਰਿਦੁਆਰ ਵਿਖੇ ਜਦ ਲੋਕਾਂ ਦਾ ਇਹ ਭਰਮ ਤੋੜਿਆ ਕਿ ਉਹਨਾਂ ਦਾ ਸੁੱਟਿਆ ਪਾਣੀ ਕਰੋੜਾਂ ਮੀਲਾਂ ਉੱਤੇ ਨਹੀਂ ਪਹੁੰਚ ਸਕਦਾ, ਤਾਂ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਬ੍ਰਾਹਮਣ ਉਹਨਾਂ ਨੂੰ ਐਵੇਂ ਹੀ ਭਰਮ ਭੁਲੇਖਿਆਂ ਵਿੱਚ ਪਾ ਕੇ ਲੁੱਟਦੇ ਹਨ। ਸਾਰੇ ਕਰਮ ਕਾਂਡ ਛੱਡ ਕੇ ਗੁਰੂ ਜੀ ਦੇ ਚਰਨੀਂ ਆਉਣ ਲੱਗੇ। ਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਸਾਰੇ ਕਰਮ ਕਾਂਡ ਤੇ ਵਹਿਮ ਭਰਮ ਨਿਰੇ ਵਿਅਰਥ ਹੀ ਹਨ, ਸਗੋਂ ਹਾਨੀਕਾਰਕ ਵੀ ਹਨ। ਜੋ ਸੁੱਚੀ ਅਤੇ ਧਰਮ ਦੀ ਕਿਰਤ ਕਰਕੇ ਗੁਜ਼ਾਰਾ ਕਰਦੇ ਹਨ, ਲੋੜਵੰਦਾਂ ਦੀ ਆਪਣੀ ਵਿੱਤ ਅਨੁਸਾਰ ਸਹਾਇਤਾ ਵੀ ਕਰਦੇ ਹਨ ਅਤੇ ਪ੍ਰਭੂ ਦਾ ਨਾਮ ਸਿਮਰਨ ਕਰਦੇ ਹਨ, ਉਹਨਾਂ ਨੂੰ ਸਹਿਜੇ ਹੀ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਲੋਕਾਂ ਨੂੰ ਉਪਦੇਸ਼ ਦੇਣ ਉਪਰੰਤ ਜਦ ਗੁਰੂ ਜੀ ਵਾਪਸ ਆਪਣੀ ਰਹਿਣ ਵਾਲੀ ਥਾਂ ਤੇ ਆ ਰਹੇ ਸਨ, ਤਾਂ ਉਹਨਾਂ ਨੇ ਰਾਸਤੇ ਵਿੱਚ ਇੱਕ ਬ੍ਰਾਹਮਣ ਵੇਖਿਆ ਜੋ ਗਲ ਵਿੱਚ ਜਨੇਊ ਪਾ ਕੇ, ਮੱਥੇ ਤੇ ਟਿੱਕਾ ਲਾ ਕੇ ਆਪਣਾ ਭੋਜਨ ਤਿਆਰ ਕਰ ਰਿਹਾ ਸੀ। ਉਸ ਨੇ ਆਪਣੇ ਚੌਂਕੇ ਦੇ ਚਾਰ ਚੁਫੇਰੇ ਇੱਕ ਲਕੀਰ ਮਾਰੀ ਹੋਈ ਸੀ। ਗੁਰੂ ਜੀ ਦੇ ਮਨ ਵਿੱਚ ਆਇਆ ਕਿ ਇਸ ਦਾ ਸੁੱਚ ਭਿੱਟ ਦਾ ਭਰਮ ਦੂਰ ਕਰਨਾ ਚਾਹੀਦਾ ਹੈ। ਉਹ ਆਪਣਾ ਸਮਾਨ ਇੱਕ ਪਾਸੇ ਰੱਖ ਕੇ ਸਹਿਜ ਸੁਭਾਅ ਹੀ ਉਸਦੇ ਚੁੱਲ੍ਹੇ ਚੌਂਕੇ ਅੰਦਰ ਦਾਖਲ ਹੋਏ ਤੇ ਪੰਡਤ ਜੀ ਨੂੰ ਆਖਣ ਲੱਗੇ, ਮੈਨੂੰ ਵੀ ਥੋੜ੍ਹੀ ਜਿਹੀ ਅੱਗ ਦਿਓ, ਮੈਂ ਵੀ ਆਪਣਾ ਲੰਗਰ ਤਿਆਰ ਕਰਨਾ ਹੈ। ਗੁਰੂ ਜੀ ਨੂੰ ਆਪਣੇ ਚੌਂਕੇ ਅੰਦਰ ਵੇਖ ਕੇ ਪੰਡਤ ਜੀ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਕਿ ਤੁਸੀਂ ਮੇਰਾ ਸਾਰਾ ਚੌਂਕਾ ਅਤੇ ਖਾਣ ਸਮੱਗਰੀ ਭਿੱਟ ਦਿੱਤੀ ਹੈ, ਮੇਰੇ ਚੌਂਕੇ ਚੋਂ ਨਿਕਲ ਜਾਓ, ਨਹੀਂ ਤਾਂ ਮੈਂ ਭਖਦੇ ਹੋਏ ਕੋਲੇ ਤੁਹਾਡੇ ਮਾਰਾਂਗਾ। ਗੁਰੂ ਜੀ ਸ਼ਾਂਤ ਚਿੱਤ ਰਹੇ। ਉਸ ਨੂੰ ਸਮਝਾਇਆ ਕਿ ਮੈਂ ਤਾਂ ਤੁਹਾਡੀ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ, ਕੀ ਕੋਈ ਇਨਸਾਨ ਤੁਹਾਡੇ ਲਾਗੇ ਆ ਜਾਵੇ ਤਾਂ ਤੁਹਾਡਾ ਸਭ ਕੁਝ ਭਿੱਟਿਆ ਜਾਂਦਾ ਹੈ? ਬ੍ਰਾਹਮਣ ਹੋਰ ਕ੍ਰੋਧ ਵਿੱਚ ਬੋਲਿਆ, ਮੈਂ ਉੱਚ ਜਾਤੀ ਦਾ ਬ੍ਰਾਹਮਣ ਹਾਂ। ਮੈਂ ਤੁਹਾਡੇ ਵਰਗੇ ਚੰਡਾਲਾਂ ਨੂੰ ਆਪਣੇ ਨੇੜੇ ਲਾ ਕੇ ਆਪਣਾ ਜਨਮ ਭ੍ਰਿਸ਼ਟ ਕਰ ਲਵਾਂ? ਇਹ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਇਸ ਵੇਲੇ ਤੁਸੀਂ ਮੇਰੇ ਚੌਂਕੇ ਵਿੱਚ ਇਕੱਲੇ ਨਹੀਂ ਹੋ, ਤੁਹਾਡੇ ਨਾਲ ਹੋਰ ਨੀਚ ਤੋਂ ਨੀਚ ਚਾਰ ਹੋਰ ਵਿਅਕਤੀ ਵੀ ਬੈਠੇ ਹਨ। ਇਹ ਸੁਣ ਕੇ ਬ੍ਰਾਹਮਣ ਬੌਦਲ ਜੇ ਗਿਆ ਤੇ ਆਖਣ ਲੱਗਾ, ਮੈਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ ਕਿ ਕਿਹੜੇ ਨੀਚ ਜਾਤੀ ਦੇ ਮਨੁੱਖ ਮੇਰੇ ਪਾਸ ਬੈਠੇ ਹਨ। ਗੁਰੂ ਜੀ ਕਹਿਣ ਲੱਗੇ, ਇਹੋ ਤਾਂ ਅਚਰਜ ਦੀ ਗੱਲ ਹੈ ਕਿ ਤੁਹਾਡੇ ਅੰਦਰ ਅਗਿਆਨਤਾ ਹੀ ਅਗਿਆਨਤਾ ਭਰੀ ਪਈ ਹੈ, ਜਿਸ ਨੇ ਤੁਹਾਡੀ ਮੱਤ ਮਾਰ ਦਿੱਤੀ ਹੈ। ਭੈੜੀ ਬੁੱਧੀ ਨਾਲ ਜਿਹੜੇ ਅਸੀਂ ਨੀਚ ਕਰਮ ਕਰਦੇ ਹਾਂ, ਨੀਚ ਦੂਮਨੀ ਹੈ, ਜ਼ਬਰ ਜ਼ੁਲਮ ਕਸਾਇਨ ਹੈ, ਹੋਰਨਾਂ ਦੀ ਨਿੰਦਿਆ ਕਰਕੇ ਪਾਪਾਂ ਦੀ ਮੈਲ ਇਕੱਠੀ ਕਰਕੇ ਖਿਲਾਰਨ ਵਾਲੀ ਚੂਹੜੀ ਹੈ। ਚੌਥਾ ਕ੍ਰੋਧ ਜਿਹੜਾ ਤੁਹਾਡੇ ਅੰਦਰ ਇਸ ਵੇਲੇ ਪਲ ਕੇ ਤੁਹਾਨੂੰ ਪਾਗਲ ਕਰੀ ਬੈਠਾ ਹੈ, ਚੰਡਾਲ ਹੈ। ਪੰਡਤ ਜੀ, ਇਹਨਾਂ ਚਾਰੇ ਚੀਜ਼ਾਂ ਤੋਂ ਤੁਹਾਡੇ ਅੰਦਰ ਵਸੀਆਂ ਹੋਈਆਂ ਤੁਸੀਂ ਕਿਵੇਂ ਉੱਚੇ ਹੋ ਸਕਦੇ ਹੋ? ਕੁਵਿਦ ਦੂਮਨੀ ਕਦਾਇਨ ਕਸਾਇਨ, ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਐ ਨਾਲ। ਗੁਰੂ ਜੀ ਨੇ ਗੁਰੂ ਜੀ ਦੀਆਂ ਗਿਆਨ ਭਰਪੂਰ ਖਰੀਆਂ ਖਰੀਆਂ ਗੱਲਾਂ ਸੁਣ ਕੇ ਪੰਡਤ ਜੀ ਨੂੰ ਹੋਸ਼ ਆਈ ਤੇ ਉਸਨੇ ਗੁਰੂ ਜੀ ਤੋਂ ਖਿਮਾ ਮੰਗੀ। ਗੁਰੂ ਜੀ ਦੀ ਸ਼ਖਸੀਅਤ ਅਤੇ ਸਿੱਖਿਆ ਦਾ ਉਸ ਉੱਤੇ ਇੰਨਾ ਪ੍ਰਭਾਵ ਪਿਆ ਕਿ ਉਹ ਵਹਿਮਾਂ ਭਰਮਾਂ ਦੀ ਜੰਜੀਰ ਜਿਸ ਵਿੱਚ ਉਹ ਜਕੜਿਆ ਹੋਇਆ ਸੀ, ਤੋੜ ਕੇ ਆਜ਼ਾਦ ਹੋ ਗਿਆ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਅੱਗੇ ਹੈ ਜੀ ਗੋਰਖ ਮੱਤੇ ਤੋਂ ਨਾਨਕ ਮੱਤਾ। ਹਰਿਦੁਆਰ ਤੋਂ ਆਪ ਪੀਲੀਭੀਤੀ ਤੋਂ ਹੁੰਦੇ ਹੋਏ ਗੋਰਖ ਮੱਤਾ ਪਹੁੰਚੇ, ਜੋ ਜੋਗੀਆਂ ਦਾ ਕੇਂਦਰ ਸੀ। ਗੋਰਖ ਮੱਤਾ ਪੀਲੀਭੀਤੀ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ। ਉੱਥੇ ਜੋਗੀ ਕਈ ਪ੍ਰਕਾਰ ਦੀ ਸਾਧਨਾ ਕਰਦੇ ਸਨ, ਜਿਸ ਕਾਰਨ ਆਮ ਲੋਕਾਂ ਵਿੱਚ ਇਹ ਧਾਰਨਾ ਸੀ ਕਿ ਇਹ ਜੋਗੀ ਜਿਸ ਨੂੰ ਵੀ ਵਰ ਦਿੰਦੇ ਹਨ, ਉਸ ਦੀਆਂ ਕਈ ਕੁੱਲਾਂ ਤਰ ਜਾਂਦੀਆਂ ਹਨ ਅਤੇ ਜਿਸ ਨੂੰ ਸ਼ਰਾਪ ਦਿੰਦੇ ਹਨ, ਉਸ ਦੀਆਂ ਡੁੱਬ ਜਾਂਦੀਆਂ ਹਨ। ਇਸ ਕਰਕੇ ਆਮ ਲੋਕ ਹਰ ਹੀਲੇ ਇਹਨਾਂ ਨੂੰ ਖੁਸ਼ ਰੱਖਣ ਦੇ ਚੱਕਰ ਵਿੱਚ ਕਈ ਕਿਸਮ ਦੇ ਚੜ੍ਹਾਵੇ ਚੜ੍ਹਾਉਂਦੇ ਰਹਿੰਦੇ ਸਨ। ਗੁਰੂ ਜੀ ਨੂੰ ਲੋਕਾਂ ਦਾ ਸ਼ੋਸ਼ਣ ਹੁੰਦਾ ਵੇਖ ਕੇ ਬਹੁਤ ਬੁਰਾ ਲੱਗਾ। ਉਹਨਾਂ ਨੇ ਜੋਗੀਆਂ ਦੇ ਕੇਂਦਰ ਦੇ ਨੇੜੇ ਇਲਾਹੀ ਬਾਣੀ ਦਾ ਕੀਰਤਨ ਸ਼ੁਰੂ ਕਰ ਦਿੱਤਾ। ਝੰਬਰਨਾਥ ਅਤੇ ਭੰਬਰਨਾਥ ਜੋਗੀ ਗੁਰੂ ਜੀ ਪਾਸ ਆ ਕੇ ਕਈ ਸਵਾਲ ਕਰਨ ਲੱਗੇ। ਗੁਰੂ ਜੀ ਨੇ ਉਹਨਾਂ ਦੇ ਸਵਾਲਾਂ ਦੇ ਢੁਕਵੇਂ ਉੱਤਰ ਦਿੰਦਿਆਂ ਸਮਝਾਇਆ ਕਿ ਅਸਲ ਜੋਗੀ ਉਹ ਹੈ ਜੋ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਪਰਮਪਿਤਾ ਪਰਮਾਤਮਾ ਨਾਲ ਜੁੜਿਆ ਰਹੇ। ਵੱਖ-ਵੱਖ ਕਿਸਮ ਦੇ ਭੇਖ ਧਾਰਨ ਕਰਨ ਨਾਲ ਜੋਗੀ ਨਹੀਂ ਬਣ ਜਾਈਦਾ। ਮਨ ਨੂੰ ਸਿੱਧੇ ਰਸਤੇ ਪਾਉਣ ਲਈ ਪਰਮਾਤਮਾ ਨਾਲ ਜੁੜੇ ਰਹਿਣ ਦੀ ਲੋੜ ਹੈ। ਪ੍ਰਭੂ ਸਿਮਰਨ ਨਾਲ ਹੀ ਸਹਿਜ ਪ੍ਰਾਪਤ ਕੀਤਾ ਜਾ ਸਕਦਾ ਹੈ, ਕਿਉਂਕਿ ਸਾਡੇ ਸਰੀਰ ਵਿੱਚ ਸਹਿਜ ਦੀ ਧੁਨ ਸਦਾ ਹੀ ਬਣੀ ਰਹਿੰਦੀ ਹੈ। ਆਪਣੀ ਸੁਰਤੀ ਨੂੰ ਪ੍ਰਭ ਨਾਲ ਜੋੜ ਕੇ ਇਹ ਧੁਨੀ ਸੁਣੀ ਜਾ ਸਕਦੀ ਹੈ। ਇਸ ਤਰ੍ਹਾਂ ਗੁਰੂ ਜੀ ਨੇ ਜੋਗੀਆਂ ਦੇ ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਉਹਨਾਂ ਦੀ ਨਿਸ਼ਾ ਕੀਤੀ, ਜਿਸ ਕਾਰਨ ਉਹ ਗੁਰੂ ਜੀ ਦੇ ਪੱਕੇ ਸਿੱਖ ਬਣ ਗਏ ਅਤੇ ਗੋਰਖਮਤੀਆਂ ਦਾ ਕੇਂਦਰ ਸਿੱਖੀ ਦਾ ਕੇਂਦਰ ਬਣ ਗਿਆ, ਜਿਸ ਦਾ ਨਾਂ ਗੋਰਖ ਮੱਤੇ ਤੋਂ ਨਾਨਕ ਮੱਤੇ ਵਿੱਚ ਬਦਲ ਗਿਆ। ਜੋਗੀਆਂ ਨਾਲ ਵਾਰਤਾਲਾਪ ਕਰਨ ਉਪਰੰਤ ਗੁਰੂ ਜੀ ਨੇ ਹਿਮਾਲਿਆ ਪਰਬਤ ਦਾ ਰੁਖ ਕੀਤਾ। ਰਾਸਤੇ ਵਿੱਚ ਇੱਕ ਰੀਠੇ ਦੇ ਦਰਖਤ ਹੇਠ ਆਰਾਮ ਕਰਨ ਲਈ ਡੇਰਾ ਲਾਇਆ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਜੇ ਮੈਨੂੰ ਆਗਿਆ ਦਿਓ ਤਾਂ ਮੈਂ ਜੰਗਲ ਵਿੱਚੋਂ ਲੱਭ ਕੇ ਫਲ ਆਦਿ ਖਾ ਆਵਾਂ? ਗੁਰੂ ਜੀ ਨੇ ਰੀਠੇ ਦੇ ਦਰਖਤ ਦੀ ਇੱਕ ਟਹਿਣੀ ਵੱਲ ਇਸ਼ਾਰਾ ਕੀਤਾ ਤੇ ਆਖਿਆ, ਇਹ ਰੀਠਾ ਖਾ ਲੈ। ਭਾਈ ਮਰਦਾਨੇ ਨੇ ਉਸ ਟਹਿਣੀ ਦੇ ਸਾਰੇ ਰੀਠੇ ਖਾ ਲਏ ਜੋ ਮਿੱਠੇ ਸਨ, ਪਰ ਜਦੋਂ ਕਿਸੇ ਹੋਰ ਟਹਿਣੀ ਦਾ ਰੀਠਾ ਖਾਧਾ ਤਾਂ ਉਹ ਅਤੀ ਕੌੜਾ ਸੀ। ਇਹ ਦਰਖਤ ਹਾਲੇ ਤੱਕ ਕਾਇਮ ਹੈ ਤੇ ਇਸ ਥਾਂ ਤੇ ਗੁਰਦੁਆਰਾ ਰੀਠਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।